ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਇਕੱਲੇ ਉਦਾਸੀਆਂ ਤੇ ਨਹੀਂ ਮਨੁੱਖਤਾ ਨੂੰ ਤਾਰਦੇ, ਜਨਮ ਤੋਂ ਹੀ ਤਾਰਨਾ ਸ਼ੁਰੂ ਕਰ ਦਿੱਤਾ। ਕੱਲ੍ਹ ਬੇਬੇ ਨਾਨਕੀ, ਭੈਣ ਨਾਨਕੀ ਜੀ ਦੇ ਵਿਆਹ ਬਾਰੇ ਗੱਲਬਾਤ ਕੀਤੀ ਸੀ ਨਾ, ਕਿ ਭੈਣ ਨਾਨਕੀ ਦਾ ਜਿਹੜਾ ਵਿਆਹ ਸੀ ਉਹ ਸੁਲਤਾਨਪੁਰ ਦੇ ਰਹਿਣ ਵਾਲੇ ਭਾਈ ਜੈ ਰਾਮ ਜੀ ਦੇ ਨਾਲ ਕੀਤਾ ਸੀ। ਤੇ ਭੈਣ ਨਾਨਕੀ ਨੇ ਪਹਿਲੀ ਵਾਰ ਆਪਣੇ ਵੀਰ ਨੂੰ ਪਛਾਣਿਆ ਸੀ। ਕਿਵੇਂ ਪਛਾਣਿਆ ਭਲਾ? ਕਿਉਂਕਿ ਭੈਣ ਭਰਾ ਨੇ, ਇਕੱਠੇ ਰਹਿੰਦੇ ਨੇ, ਖਾਂਦੇ ਨੇ, ਪੀਂਦੇ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਭੈਣ ਨਾਨਕੀ ਗੌਰ ਨਾਲ ਵੇਖਦੀ ਹੈ ਆਪਣੇ ਵੀਰ ਨੂੰ, ਬਾਬੇ ਨਾਨਕ ਨੂੰ। ਭਾਵੇਂ ਕਿ ਛੋਟੀ ਉਮਰ ਹੈ, ਤਿੰਨ ਚਾਰ ਸਾਲ ਦੀ ਉਮਰ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ, ਪਰ ਗੁਰੂ ਨਾਨਕ ਮਹਾਰਾਜ ਬਾਕੀ ਬੱਚਿਆਂ ਤੋਂ ਅਲੱਗ ਨੇ। ਕਿਵੇਂ ਅਲੱਗ ਨੇ? ਬਾਕੀ ਬੱਚੇ ਖੇਡਦੇ ਨੇ, ਰੌਲਾ ਪਾਉਂਦੇ ਨੇ, ਆਪਣੇ ਆਪ ਵਿੱਚ ਵਿਅਸਤ ਨੇ। ਗੁਰੂ ਨਾਨਕ ਮਹਾਰਾਜ ਉਹਨਾਂ ਬੱਚਿਆਂ ਦੇ ਨਾਲ ਖੇਡਦੇ ਤਾਂ ਨੇ, ਪਰ ਉਹਨਾਂ ਬੱਚਿਆਂ ਦੇ ਵਿੱਚੋਂ ਕੁਝ ਵੱਖਰ ਵੱਖਰਾ ਕੰਮ ਕਰ ਰਹੇ ਨੇ। ਕੀ ਕਰ ਰਹੇ ਨੇ? ਕਹਿੰਦੇ ਇੱਕ ਦਿਨ ਬੱਚੇ ਖੇਡ ਰਹੇ ਸਨ, ਗੁਰੂ ਨਾਨਕ ਮਹਾਰਾਜ ਵੀ ਨਾਲ ਸਨ। ਕਹਿੰਦੇ ਕੋਈ ਦਰ ਤੇ ਮੰਗਤਾ ਆ ਗਿਆ ਮੰਗਣ ਦੇ ਲਈ। ਤਨ ਦੇ ਉੱਤੇ ਕੱਪੜੇ ਨਹੀਂ, ਉਹ ਪਾਟੇ ਸੀਟੇ ਜੋ ਕੱਪੜੇ ਪਹਿਨੇ ਸਨ ਬਸ ਉਹੀ ਸੀ। ਸਰਦੀ ਪੈ ਰਹੀ ਸੀ, ਜਿਵੇਂ ਹੁਣ ਸਰਦੀਆਂ ਸ਼ੁਰੂ ਹੋਣੀਆਂ ਨੇ, ਹੁਣ ਤਾਂ ਫੈਕਟਰੀਆਂ ਕਰਕੇ, ਗੱਡੀਆਂ ਮੋਟਰਾਂ ਕਰਕੇ ਪ੍ਰਦੂਸ਼ਣ ਬਹੁਤ ਵੱਧ ਗਿਆ ਹੈ, ਠੰਡ ਘੱਟ ਗਈ ਹੈ। ਅੱਜ ਤੋਂ ਛੇ ਸੌ ਸਾਲ ਪਹਿਲਾਂ ਵੇਖੋ ਕਿੰਨੀ ਠੰਡ ਪੈਂਦੀ ਹੋਏਗੀ। ਠੰਡ ਵਰ ਰਹੀ ਹੈ, ਧੁੰਦ ਪੈ ਰਹੀ ਹੈ। ਤੇ ਗੁਰੂ ਪਿਆਰਿਓ, ਇੱਕ ਭਿਖਾਰੀ ਆਇਆ, ਤਨ ਦੇ ਉੱਤੇ ਪਾਟੇ ਝੀਟੇ ਕੱਪੜੇ ਨੇ, ਮੋਟਾ ਕੱਪੜਾ ਕੋਈ ਨਹੀਂ ਉੱਤੇ, ਠੰਡ ਦੇ ਨਾਲ ਕੰਬ ਰਿਹਾ ਹੈ ਤੇ ਹੱਥ ਅੱਡ ਕੇ ਗੁਰੂ ਨਾਨਕ ਮਹਾਰਾਜ ਦੇ ਘਰੋਂ ਮੰਗਣ ਲੱਗਿਆ। ਆਖਦਾ ਵੀ ਅੱਲਾ ਦੇ ਨਾਮ ਤੇ, ਰੱਬ ਦੇ ਨਾਮ ਤੇ ਕੋਈ ਮੈਨੂੰ ਪ੍ਰਸ਼ਾਦਾ ਦੇ ਦਿਓ, ਕੁਝ ਖਾਣ ਪੀਣ ਨੂੰ ਦੇ ਦਿਓ, ਮੈਂ ਬਹੁਤ ਭੁੱਖਾ ਵਾਂ। ਤੇ ਗੁਰੂ ਪਿਆਰਿਓ, ਉਸ ਸਮੇਂ ਬੱਚਿਆਂ ਦੇ ਨਾਲ ਗੁਰੂ ਨਾਨਕ ਮਹਾਰਾਜ ਖੇਡ ਰਹੇ ਸਨ। ਮੈਂ ਬੇਨਤੀ ਕਰ ਰਿਹਾ ਕਿ ਭੈਣ ਨਾਨਕੀ ਨੇ ਆਪਣੇ ਵੀਰ ਨੂੰ ਕਿਵੇਂ ਪਛਾਣਿਆ। ਤੇ ਗੁਰੂ ਪਿਆਰਿਓ, ਜਦੋਂ ਦਰਵਾਜ਼ਾ ਖੜਕਾਇਆ ਤੇ ਗੁਰੂ ਨਾਨਕ ਮਹਾਰਾਜ ਬੱਚਿਆਂ ਦੇ ਨਾਲ ਖੇਡਦੇ ਸਨ। ਗੁਰੂ ਨਾਨਕ ਮਹਾਰਾਜ ਘਰ ਦੇ ਵਿੱਚ ਆ ਜਾਂਦੇ ਨੇ। ਘਰ ਦੇ ਵਿੱਚ ਆਉਂਦੇ ਨੇ ਤੇ ਪਹਿਲਾਂ ਤਾਂ ਦੋ ਚਾਰ ਪ੍ਰਸ਼ਾਦੇ ਜਿਹੜੇ ਪਏ ਸੀ ਉਹ ਚੁੱਕ ਕੇ ਲੈ ਜਾਂਦੇ ਨੇ। ਕਹਿੰਦੇ ਇੱਕ ਬਹੁਤ ਸੋਹਣਾ ਮੋਟਾ ਕੱਪੜਾ ਸੀ ਘਰ ਦੇ ਵਿੱਚ ਨਵਾਂ, ਤੇ ਗੁਰੂ ਨਾਨਕ ਮਹਾਰਾਜ ਉਹ ਕੱਪੜਾ ਵੀ ਚੁੱਕ ਲੈਂਦੇ ਨੇ, ਜਿਹਨੂੰ ਅੱਜ ਆਪਾਂ ਕੰਬਲ ਵੀ ਕਹਿ ਸਕਦੇ ਹਾਂ, ਸੋਹਣਾ ਦੁਸ਼ਾਲਾ ਵੀ ਕਹਿ ਸਕਦੇ ਹਾਂ, ਜਾਂ ਲੋਈ ਵਗੈਰਾ ਕਹਿ ਸਕਦੇ ਹਾਂ। ਉਹ ਬਹੁਤ ਸੋਹਣਾ ਕੱਪੜਾ ਸੀ, ਅਣਲੱਗ ਕੱਪੜਾ ਸੀ। ਉਹ ਜਦੋਂ ਹੱਥ ਦੇ ਵਿੱਚ ਕੱਪੜਾ ਫੜਿਆ, ਜਿੱਥੇ ਉਹ ਭਿਖਾਰੀ ਨੂੰ ਮੰਗਤੇ ਨੂੰ ਪ੍ਰਸ਼ਾਦੇ ਦਿੱਤੇ, ਉੱਥੇ ਹੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਦੁਸ਼ਾਲਾ, ਉਹ ਜੋ ਤਲਾਈ ਸੀ ਗੁਰੂ ਨਾਨਕ ਮਹਾਰਾਜ ਕੋਲ, ਸੋਹਣਾ ਕੱਪੜਾ ਸੀ, ਉਹ ਵੀ ਉਹਨੂੰ ਦੇ ਦਿੱਤਾ ਕਿ ਪਹਿਲਾਂ ਆਪਣਾ ਤਨ ਢੱਕ। ਤੇ ਗੁਰੂ ਪਿਆਰਿਓ, ਭੈਣ ਨਾਨਕੀ ਵੇਖ ਰਹੀ ਹੈ ਕਿ ਇਹ ਘਰ ਦੇ ਵਿੱਚ ਨਵਾਂ ਵਸਤਰ ਹੈ, ਨਵਾਂ ਕੱਪੜਾ ਹੈ, ਵੀਰ ਨੇ ਚੱਕ ਕੇ ਕਿਉਂ ਦੇ ਦਿੱਤਾ? ਛੋਟੀ ਉਮਰ ਹੈ ਵੀਰ ਦੀ। ਭੈਣ ਨਾਨਕੀ ਰੋਕਦੀ ਨਹੀਂ, ਵੇਖ ਰਹੀ ਹੈ ਕਿ ਮੇਰਾ ਵੀਰ ਇਹ ਬੱਚਿਆਂ ਨਾਲੋਂ ਵੱਖਰਾ ਕਰ ਰਿਹਾ ਹੈ। ਮੰਗਤਾ ਆਇਆ, ਉਹਨੂੰ ਭੁੱਖ ਵੀ ਲੱਗੀ ਹੈ, ਠੰਡ ਵੀ ਲੱਗ ਰਹੀ ਹੈ। ਮੇਰੇ ਵੀਰ ਨੇ ਜਿੱਥੇ ਤਨ ਦੀ ਭੁੱਖ ਮਿਟਾਈ, ਉੱਥੇ ਜਿਹੜੀ ਠੰਡ ਲੱਗ ਰਹੀ ਹੈ ਉਹ ਵੀ ਠੰਡ ਦੁਸ਼ਾਲਾ ਦੇ ਕੇ, ਕੱਪੜਾ ਦੇ ਕੇ ਮਿਟਾ ਦਿੱਤੀ ਹੈ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਕਹਿੰਦੇ, ਗੱਲ ਸੁਣ ਭਾਈ, ਮੰਗਤੇ ਨੂੰ ਆਖਦੇ ਨੇ, ਤੂੰ ਕਿਉਂ ਮੰਗਦਾ ਹੈ? ਦੇਖੋ, ਗੁਰੂ ਨਾਨਕ ਮਹਾਰਾਜ ਛੋਟੀ ਉਮਰ ਤੋਂ ਹੀ ਉਪਦੇਸ਼ ਕਰਦੇ ਨੇ। ਮੰਗਤੇ ਨੂੰ ਪੁੱਛਦੇ ਨੇ, ਭਾਈ ਕਿਉਂ ਮੰਗ ਰਿਹਾ ਹੈ ਤੂੰ? ਮੰਗਤਾ ਕਹਿੰਦਾ, ਜੀ ਮੈਨੂੰ ਭੁੱਖ ਲੱਗੀ ਸੀ, ਮੈਂ ਤਾਂ ਮੰਗ ਰਿਹਾ, ਮੈਨੂੰ ਠੰਡ ਲੱਗ ਰਹੀ ਸੀ, ਮੈਂ ਤਾਂ ਕੰਬ ਰਿਹਾ ਸੀ ਕਿ ਮੈਨੂੰ ਕੋਈ ਮੋਟਾ ਕੱਪੜਾ ਦੇ ਦਿਓ, ਕੁਝ ਮੈਨੂੰ ਖਾਣ ਨੂੰ ਦੇ ਦਿਓ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਬਾਕੀ ਇਸ ਸੰਸਾਰ ਦੇ ਉੱਤੇ ਮਨੁੱਖ ਆਏ ਨੇ, ਤੂੰ ਵੀ ਉਸੇ ਤਰ੍ਹਾਂ ਆਇਆ। ਬਾਕੀਆਂ ਕੋਲੇ ਵੀ ਦੋ ਹੱਥ ਨੇ, ਦੋ ਪੈਰ ਨੇ, ਅੱਖਾਂ ਨੇ, ਪੂਰਾ ਸਰੀਰ ਹੈ, ਸਵਾਸ ਹੈ। ਅਕਾਲ ਪੁਰਖ ਨੇ ਤੈਨੂੰ ਵੀ ਸਰੀਰ ਦਿੱਤਾ, ਸਵਾਸ ਦਿੱਤੇ ਨੇ। ਜੇ ਬਾਕੀ ਮਨੁੱਖ ਕਿਰਤ ਕਰਕੇ ਖਾ ਰਹੇ ਨੇ, ਤੂੰ ਕਿਰਤ ਕਰਕੇ ਕਿਉਂ ਨਹੀਂ ਖਾਂਦਾ? ਦੇਖੋ, ਤਿੰਨ ਚਾਰ ਸਾਲ ਦੀ ਉਮਰ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ, ਉਪਦੇਸ਼ ਇੱਕ ਮੰਗਤੇ ਨੂੰ ਦੇ ਰਹੇ ਨੇ ਤੇ ਭੈਣ ਨਾਨਕੀ ਵੇਖ ਰਹੇ ਨੇ ਕਿ ਮੇਰਾ ਵੀਰ ਕੋਈ ਆਮ ਨਹੀਂ ਹੈ। ਭਾਵੇਂ ਬੱਚੇ ਨੇ, ਬਚਪਨ ਹੈ, ਪਰ ਜਿਹੜੀਆਂ ਗੱਲਾਂ ਨੇ ਇਹ ਸਾਧੂਆਂ ਸੰਤਾਂ ਮਹਾਤਮਾ ਵਾਲੀਆਂ ਕਰ ਰਹੇ ਨੇ, ਬਜ਼ੁਰਗਾਂ ਵਾਲੀਆਂ ਵੱਡੀਆਂ ਗੱਲਾਂ ਕਰ ਰਹੇ ਨੇ। ਭੈਣ ਨਾਨਕੀ ਨੇ ਪਛਾਣਨਾ ਸ਼ੁਰੂ ਕਰ ਦਿੱਤਾ ਕਿ ਮੇਰਾ ਵੀਰ ਕੋਈ ਆਮ ਨਹੀਂ, ਇਹ ਕਰਤਾਰ ਦਾ ਰੂਪ ਹੈ। ਆਖੋ ਸਤਨਾਮ। ਇਸ ਤਰ੍ਹਾਂ ਭੈਣ ਨਾਨਕੀ ਨੇ ਪਛਾਣਨਾ ਸ਼ੁਰੂ ਕਰ ਕੀਤਾ। ਤੇ ਗੁਰੂ ਪਿਆਰਿਓ, ਕੋਈ ਵੀ ਆ ਜਾਵੇ ਘਰ ਦੇ ਵਿੱਚ, ਗੁਰੂ ਨਾਨਕ ਮਹਾਰਾਜ ਜਿੱਥੇ ਉਹਦੀਆਂ ਸਰੀਰਕ ਲੋੜਾਂ ਪੂਰੀਆਂ ਕਰਦੇ ਸੀ, ਉੱਥੇ ਉਪਦੇਸ਼ ਵੀ ਦਿੰਦੇ ਸੀ। ਗੁਰੂ ਨਾਨਕ ਮਹਾਰਾਜ ਮੰਗਤੇ ਨੂੰ ਕਹਿੰਦੇ, ਗੱਲ ਸੁਣ ਭਾਈ, ਅੱਜ ਤਾਂ ਤੂੰ ਇਸ ਘਰ ਤੋਂ ਮੰਗ ਲਿਆ, ਤੈਨੂੰ ਖੈਰ ਵੀ ਪਾ ਦਿੱਤੀ, ਤੈਨੂੰ ਤਨ ਢੱਕਣ ਲਈ ਤੇ ਸਰਦੀ ਤੋਂ ਬਚਣ ਲਈ ਮੋਟਾ ਕੱਪੜਾ ਵੀ ਦੇ ਦਿੱਤਾ, ਪਰ ਹੁਣ ਤੂੰ ਕਿਰਤ ਕਰਿਆ ਕਰ, ਦਸਾਂ ਨੋਹਾਂ ਦੀ ਕਮਾਈ ਕਰਕੇ ਖਾਇਆ ਕਰ, ਤੂੰ ਆਪਣਾ ਤੇ ਆਪਣੇ ਪਰਿਵਾਰ ਦਾ ਟੱਬਰ ਪਾਲੇਗਾ, ਤੈਨੂੰ ਕਿਸੇ ਦੇ ਅੱਗੇ ਹੱਥ ਅੱਡਣ ਦੀ ਜ਼ਰੂਰਤ ਨਹੀਂ ਪੈਣੀ, ਲੋੜ ਨਹੀਂ ਪੈਣੀ। ਤੂੰ ਮਨੁੱਖਾਂ ਤੋਂ ਕਿਉਂ ਮੰਗਦਾ? ਇਹ ਤਾਂ ਆਪ ਵਿਚਾਰੇ ਮੰਗਤੇ ਨੇ, ਓਏ ਅਸੀਂ ਤਾਂ ਆਪ ਭਿਖਾਰੀ ਹਾਂ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਕਹਿੰਦੇ, ਜੇ ਤੂੰ ਮੰਗਤਿਆ ਮੰਗਣਾ ਹੀ ਹੈ ਤਾਂ ਰੱਬ ਕੋਲੋਂ ਮੰਗ। ਜੋ ਕਿਛ ਪਾਇਆ ਸੋ ਏਕਾ ਵਾਰ। ਵੈਸੇ ਤਾਂ ਉਹਨੇ ਸਭ ਕੁਝ ਸਾਨੂੰ ਦੇ ਦਿੱਤਾ, ਪਰ ਜੇ ਮੰਗਣਾ ਹੈ ਤਾਂ ਰੱਬ ਕੋਲੋਂ ਮੰਗੀ। ਮੰਗਣਾ ਵੀ ਕੀ ਹੈ? ਮੰਗ ਨਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਕਦੇ ਰੱਬ ਦਾ ਜਸ ਰੱਬ ਤੋਂ ਮੰਗ ਕੇ ਵੇਖੀ। ਜਦੋਂ ਤੂੰ ਰੱਬ ਨੂੰ ਰੱਬ ਤੋਂ ਮੰਗ ਲਿਆ ਨਾ, ਫਿਰ ਪਿੱਛੇ ਕੁਛ ਨਹੀਂ ਰਹਿਣਾ, ਸਾਰਾ ਕੁਝ ਤੇਰਾ ਹੀ ਹੋ ਜਾਣਾ। ਆਖੋ ਸਤਨਾਮ।
ਤੇ ਗੁਰੂ ਪਿਆਰਿਓ, ਜਦੋਂ ਇਹ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਛੋਟੀ ਉਮਰ ਦੇ ਵਿੱਚ ਉਸ ਮੰਗਤੇ ਨੂੰ ਦਿੰਦੇ ਨੇ ਨਾ, ਮੰਗਤਾ ਹੱਥ ਜੋੜ ਕੇ ਖੜ੍ਹ ਗਿਆ ਕਿ ਭਾਈ ਤੂੰ ਬੱਚਾ ਨਹੀਂ, ਤੂੰ ਤਾਂ ਰੱਬ ਦਾ ਰੂਪ ਹੈ, ਪਰਮੇਸ਼ਰ ਦਾ ਰੂਪ ਹੈ। ਤੇ ਗੁਰੂ ਪਿਆਰਿਓ, ਭੈਣ ਨਾਨਕੀ ਆ ਕੇ ਘੁੱਟ ਕੇ ਗਲਵੱਕੜੀ ਪਾ ਲੈਂਦੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ, ਵੇ ਵੀਰਾ, ਮੈਨੂੰ ਪਹਿਲਾਂ ਮਨ ਦੇ ਵਿੱਚ ਇਹ ਵੀ ਦੁੱਖ ਹੋਇਆ ਸੀ ਕਿ ਤੂੰ ਘਰ ਦੇ ਵਿੱਚ ਸੋਹਣਾ ਬਸਤਰ ਪਿਆ ਸੀ, ਚੁੱਕ ਕੇ ਦੇ ਦਿੱਤਾ। ਦੋ ਪ੍ਰਸ਼ਾਦਿਆਂ ਦੀ ਗੱਲ ਨਹੀਂ, ਪ੍ਰਸ਼ਾਦੇ ਤਾਂ ਹੋਰ ਪੱਕ ਜਾਣਗੇ, ਇੰਨਾ ਸੋਹਣਾ ਕੱਪੜਾ ਜਿਹੜਾ ਤੂੰ ਇਸ ਭਿਖਾਰੀ ਨੂੰ ਦਿੱਤਾ, ਇਹ ਪਿਤਾ ਜੀ ਖਰੀਦ ਕੇ ਲੈ ਕੇ ਆਏ ਸਨ, ਅਜੇ ਤਾਂ ਆਪਾਂ ਵਰਤਿਆ ਵੀ ਨਹੀਂ ਸੀ, ਤੂੰ ਚੱਕ ਕੇ ਦੇ ਦਿੱਤਾ। ਮੇਰੇ ਮਨ ਦੇ ਵਿੱਚ ਰੋਸ ਤਾਂ ਹੋਇਆ ਸੀ, ਪਰ ਜਿਹੜਾ ਤੂੰ ਇਹ ਕੱਪੜਾ ਇਸ ਨੂੰ ਦੇ ਕੇ ਉੱਤੋਂ ਉਪਦੇਸ਼ ਦੇ ਦਿੱਤਾ, ਮੇਰੇ ਮਨ ਦੇ ਵਿੱਚ ਕੋਈ ਰੋਸ ਨਹੀਂ ਰਿਹਾ। ਤੂੰ ਅੱਜ ਬਹੁਤ ਵਧੀਆ ਤੇ ਉੱਤਮ ਨੇਕ ਕਰਮ ਕੀਤਾ ਹੈ, ਤੂੰ ਕੋਈ ਆਮ ਬਾਲਕ ਨਹੀਂ, ਤੂੰ ਤਾਂ ਰੱਬ ਦਾ ਰੂਪ ਹੈ। ਇਸ ਤਰ੍ਹਾਂ ਭੈਣ ਨਾਨਕੀ ਨੇ ਆਪਣੇ ਵੀਰ ਨੂੰ ਛੋਟੇ ਹੁੰਦਿਆਂ ਤੋਂ ਹੀ ਪਛਾਣਨਾ ਸ਼ੁਰੂ ਕਰ ਦਿੱਤਾ ਕਿ ਮੇਰਾ ਵੀਰ ਕੋਈ ਆਮ ਨਹੀਂ, ਇਹ ਕਰਤਾਰ ਦਾ ਰੂਪ ਹੈ। ਸੋ ਗੁਰੂ ਪਿਆਰਿਓ, ਗੱਲ ਸਾਡੀ ਹੈ। ਭੈਣ ਨਾਨਕੀ ਨੇ ਵੇਖਿਆ ਕਿ ਮੇਰਾ ਵੀਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਰੂਪ ਹੈ। ਸਾਰੀ ਉਮਰ ਆਪਣੇ ਵੀਰ ਦੇ ਨਾਲ ਅਕਾਲ ਪੁਰਖ ਦੇ ਗੁਣ ਗਾਉਂਦੇ ਰਹੇ। ਅਸੀਂ ਕਿੱਡਿਆਂ ਭਾਗਾਂ ਵਾਲੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਗੁਰੂ ਨਾਨਕ ਸਾਡੇ ਨਾਲ ਨੇ। ਅਸੀਂ ਫੇਰ ਵੀ ਗੁਰੂ ਨਾਨਕ ਤੋਂ ਹੱਥ ਛੁਡਾ ਕੇ ਭੱਜ ਰਹੇ ਹਾਂ। ਕੀ ਆਖਿਆ ਜਾਏ ਸਾਡੇ ਬਾਰੇ? ਅਸੀਂ ਕਹਿੰਦੇ ਹਾਂ ਵੀ ਸ਼ਾਇਦ ਗੁਰੂ ਨਾਨਕ ਮਹਾਰਾਜ ਦੇ ਸਮੇਂ ਸਾਡਾ ਵੀ ਜਨਮ ਹੋਇਆ ਹੁੰਦਾ, ਅਸੀਂ ਵੀ ਗੁਰੂ ਨਾਨਕ ਦੇ ਦਰਸ਼ਨ ਕੀਤੇ ਹੁੰਦੇ। ਉਹ ਨਹੀਂ ਭਾਈ, ਸਰੀਰਕ ਤੌਰ 'ਤੇ ਗੁਰੂ ਨਾਨਕ ਸਨ ਉਦੋਂ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਦੇ ਵਿੱਚ ਅੱਜ ਵੀ ਗੁਰੂ ਨਾਨਕ ਨੇ। ਅੱਜ ਵੀ ਅਸੀਂ ਗੱਲਾਂ ਕਰ ਸਕਦੇ ਹਾਂ ਗੁਰੂ ਨਾਨਕ ਦੇ ਨਾਲ। ਜਦੋਂ ਉਹਨਾਂ ਦੀ ਬਾਣੀ ਨੂੰ ਪੜ੍ਹਾਂਗੇ, ਇਤਿਹਾਸ ਨੂੰ ਪੜ੍ਹਾਂਗੇ, ਅੱਜ ਵੀ ਉਹ ਸਾਰਾ ਦ੍ਰਿਸ਼ ਸਾਡੇ ਸਾਹਮਣੇ ਆ ਜਾਏਗਾ। ਗੁਰੂ ਨਾਨਕ ਤਾਂ ਹਰ ਰੋਜ਼।